ਔਰ ਗੈਂਗਸਟਰਾਂ ਦੇ ਵਿੱਚ ਰਹਿ ਰਹਿ ਕੇ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਵਾਲੀ ਬੋਲਦਾ। ਉਸੇ ਹੀ ਲਹਿਜੇ ਦੇ ਵਿੱਚ ਉਸੇ ਹੀ ਲਹਿਜੇ ਦੇ ਵਿੱਚ ਉਹ ਧਮਕਾਉਂਦਾ, ਦਾਬੇ ਮਾਰਦਾ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ, ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ, ਨਾ ਕਦੀ ਡਰਨਗੇ ਤੇ ਨਾ ਹੀ ਕਦੀ ਡਰਾਉਂਦੇ ਆ। ਜਿਹੜਾ ਪਿਛਲਾ ਰਿਕਾਰਡ ਬੋਲਦਾ, ਜਿਹੜਾ ਪਿਛਲਾ ਸੁਖਬੀਰ ਹੋਣਾਂ ਦਾ ਰਿਕਾਰਡ ਬੋਲਦਾ, ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ, ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਨੇ, ਕਿੰਨੇ ਵਿੱਕੀ ਮੱਡੂਖੇੜੇ ਤੋਂ ਲੈ ਕੇ ਅਮਨਦੀਪ ਮਲਦਾਨੀ, ਭੀਮ ਵੜੈਚ, ਰੋਕੀ ਫਾਜ਼ਿਲਕਾ, ਗੋਲਡੀ ਬਰਾੜ, ਕੁਲਦੀਪ ਨਰੂਆਣਾ, ਸ਼ੇਰਾ ਖੁੱਬਣ, ਸੋਨਾ ਕੰਗਲਾ, ਲੱਕੀ ਪਟਿਆਲ, ਜੱਗੂ ਭਗਵਾਨਪੁਰੀਆ। ਦੇਖੋ ਇਹਨਾਂ ਦੀਆਂ ਫੋਟੋਆਂ, ਇਹਨਾਂ ਬੰਦਿਆਂ ਦੇ ਨਾਲ ਮਤਲਬ ਜਿਹੜੀਆਂ ਅਖਬਾਰਾਂ ਦੇ ਵਿੱਚ, ਇਹ ਕੋਈ ਮੈਂ ਕੋਈ ਦੋਸ਼ ਨਹੀਂ ਲਾ ਰਿਹਾ, ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ। ਇਹ ਦੇਖੋ, ਸਾਰੀਆਂ ਉਹ ਫੋਟੋ ਨੇ ਸੁਖਬੀਰ ਹੋਣਾਂ ਦੇ ਨਾਲ ਇਹਨਾਂ ਬੰਦਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਸਰ, ਇੱਦਾਂ ਕਦੀ ਨਹੀਂ ਹੋਊਗਾ, ਨਾ ਇੱਦਾਂ ਕਰਨ ਦੇਵਾਂਗੇ, ਨਾ ਕਿਸੇ ਨੂੰ ਮਤਲਬ ਡਰਾਉਣਾ ਤੇ ਨਾ ਕਿਸੇ ਕੋਲੋਂ ਡਰਨਾ ਆ। ਉਹ ਆਪਣੀ ਜਿਹੜੀ ਭਾਸ਼ਾ ਆ, ਮੈਂ ਸਾਰੀਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟਾਈਮ ਤੇ ਅਖਬਾਰਾਂ 'ਚ ਲੱਗੀਆਂ, ਨਿਊਜ਼ ਪੇਪਰਾਂ 'ਚ ਲੱਗੀਆਂ, ਨਿਊਜ਼ ਪੇਪਰ ਦੇ ਜਿਹੜੇ ਟੌਪ ਦੇ ਨਿਊਜ਼ ਪੇਪਰ ਉਹਨਾਂ 'ਚ ਲੱਗੀਆਂ, ਇਹਨਾਂ ਦੇ ਨਾਲ ਜਿਹੜੇ ਜਿਹੜੇ ਬੰਦਿਆਂ ਦੇ ਸੰਬੰਧ ਹੋਏ। ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ 'ਚ ਉਹ ਰਹਿੰਦੇ, ਉਦਾਂ ਹੀ ਉਹ ਬੋਲਦੇ। ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ, ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦਾ ਕੋਈ ਨਹੀਂ ਹੈ ਕਿ ਤੁਹਾਡੇ ਕੋਲ ਦਬਕੇ ਤੋਂ ਡਰ ਜੂਗਾ ਕੋਈ ਅਫਸਰ, ਡਰ ਜੂਗਾ ਜਾਂ ਕੋਈ ਪੋਲੀਟੀਕਲ ਪਾਰਟੀ ਵਾਲੇ ਡਰ ਜਾਣਗੇ ਜਾਂ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਡਰ ਜੂਗਾ। ਇਦਾਂ ਦਾ ਕੋਈ ਮਤਲਬ ਨਹੀਂ ਹੈ, ਨਾ ਹੀ ਡਰ ਹੀ ਸਕਦੇ। ਔਰ ਉਹਨਾਂ ਨੇ ਮਤਲਬ ਜਿਹੜੀ ਭਾਸ਼ਾ ਵਰਤੀ ਹੈ, ਇਸ ਭਾਸ਼ਾ ਦੀ ਮੈਂ ਤਿੱਖੀ ਨਿੰਦਾ ਕਰਦਾ ਕਿ ਗੈਂਗਸਟਰ 'ਚ ਰਹਿ ਕੇ ਗੈਂਗਸਟਰ ਵਰਗੀ ਬਾਡੀ ਲੈਂਗੁਏਜ, ਗੈਂਗਸਟਰ ਵਰਗੀ ਤੁਸੀਂ ਭਾਸ਼ਾ ਯੂਜ਼ ਕਰ ਰਹੇ ਹੋ। ਇਹ ਤੁਹਾਨੂੰ ਮਤਲਬ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਿਆਣਪ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਹੜੇ ਰਾਹ ਪੈ ਗਏ। ਇਹ ਰਾਹ ਬੜਾ ਖਤਰਨਾਕ ਹੈ ਸੁਖਬੀਰ ਜੀ, ਜਿਹੜੇ ਰਾਹ ਤੁਸੀਂ ਪੰਜਾਬ ਦੀ ਪੋਲਿਟਿਕਸ ਨੂੰ ਪਾਉਣਾ ਚਾਹੁੰਦੇ ਹੋ। ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ, ਬਹੁਤ ਭੈੜੇ ਹਾਲਾਤ ਦੇਖੇ ਆ। ਉਹ ਹਾਲਾਤ ਕਿਹਨੇ ਪੰਜਾਬ ਵਿੱਚ ਲਿਆਂਦੇ ਸੀਗੇ? ਉਸ ਸਮੇਂ ਦੀ ਅਕਾਲੀ ਲੀਡਰਸ਼ਿਪ ਨੇ, ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਚੀਫ ਮਿਨਿਸਟਰ ਸੀਗੇ, ਅਕਾਲੀ ਦਲ ਦੇ ਪ੍ਰਧਾਨ ਸੀਗੇ, ਉਹਨਾਂ ਨੇ ਇਹ ਹਾਲਾਤ ਲਿਆਂਦੇ ਕਾਂਗਰਸ ਦੇ ਤੇ ਅਕਾਲੀ ਦਲ ਨੇ ਰਲ ਕੇ। ਔਰ ਪੰਜਾਬ ਨੇ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ, ਕਦੀ ਸੋਚਿਆ ਜੇ? ਥੋੜਾ ਜਿਹਾ ਕਦੀ ਸੋਚਿਓ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਮਤਲਬ ਐਸ ਵਾਈ ਐਲ ਨਹਿਰ ਦਾ ਜਿਹੜਾ ਇਸ਼ੂ ਸੀਗਾ, ਉਹ ਦੇਵੀ ਲਾਲ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇ ਕੇ ਉਹਨਾਂ ਨੂੰ ਆਪਣੇ ਹੋਟਲ ਬਣਾ ਲਏ ਤੇ ਪੰਜਾਬ ਦੇ ਪੁੱਤ ਕਿੰਨੇ ਮਰ ਗਏ, ਕਿੰਨੇ ਪੰਜਾਬੀ ਮਰ ਗਏ, ਕਦੀ ਸੋਚਿਆ? ਤੁਸੀਂ ਪੰਜਾਬ ਨੂੰ ਫੇਰ ਉਸੇ ਰਾਹ ਧੱਕਣਾ ਚਾਹੁੰਦੇ ਹੋ? ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਗੈਂਗਸਟਰ ਬਣ ਜਾਣ, ਪੰਜਾਬ ਦੇ ਮੁੰਡੇ ਹਥਿਆਰ ਚੁੱਕ ਲੈਣ? ਇਹ ਪਹਿਲਾਂ ਸਭ ਤੁਹਾਡੀਆਂ ਦਿੱਤੀਆਂ, ਤੁਹਾਡੀਆਂ ਹੱਥਾਂ ਨਾਲ ਦਿੱਤੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਲ੍ਹਦੇ ਫਿਰਦੇ ਆ। ਬਹੁਤ ਦੁੱਖ ਦੇਖਿਆ ਪੰਜਾਬ ਦੇ ਲੋਕਾਂ ਨੇ। ਹੁਣ ਨਹੀਂ ਸਰ, ਹੁਣ ਇਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਊਗੀ। ਹੁਣ ਜਿਹੜਾ ਵੀ ਬੰਦਾ ਸਮਾਜ ਵਿਰੋਧੀ ਅਨਸਰਾਂ ਨਾਲ, ਗੁੰਡਿਆਂ ਨਾਲ, ਗੈਂਗਸਟਰਾਂ ਨਾਲ ਜਿਹੜਾ ਵੀ ਬੰਦਾ ਆਪਣੇ ਸੰਬੰਧ ਰੱਖੂਗਾ, ਜਿਹੜਾ ਵੀ ਬੰਦਾ ਉਹਨਾਂ ਨੂੰ ਵਰਤੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਇਹ ਅਸੀਂ ਪਹਿਲਾਂ ਹੀ ਕਿਹਾ, ਅਸੀਂ ਨਹੀਂ ਬਰਦਾਸ਼ਤ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦੁਬਾਰਾ ਜਿਹੜਾ ਉਹ ਧੱਕ ਕੇ ਫਿਰ ਉੱਥੇ ਲੈ ਜਾਓ ਜਿੱਥੋਂ ਪੰਜਾਬ ਨਿਕਲਿਆ। ਪੰਜਾਬ ਬਹੁਤ ਔਖੀ ਸਥਿਤੀ ਦੇ ਵਿੱਚੋਂ ਨਿਕਲਿਆ। ਪੰਜਾਬ ਇਸ ਵੇਲੇ ਤਰੱਕੀ ਦੇ ਰਾਹ ਦੇ ਉੱਤੇ ਆ, ਵਿਕਾਸ ਕਰ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਤੁਸੀਂ ਪੰਜਾਬ ਨੂੰ ਵਿਕਾਸ ਦੀ ਲੀਹ ਤੋਂ ਲਾਹੁਣਾ ਚਾਹੁੰਦੇ ਹੋ। ਸੋ ਮੈਂ ਉਹਨਾਂ ਦੇ ਕੱਲ੍ਹ ਵਾਲੇ ਬਿਆਨਾਂ ਦੀ ਨਿੰਦਾ ਕਰਦਾ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਬਿਆਨ ਯੂਜ਼ ਕੀਤੇ। ਇੱਕ ਉਹਨਾਂ ਦੀ ਮੈਂ ਹੋਰ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਮੇਰੇ ਅੰਦਰ ਬਾਪੂ ਬਾਦਲ ਦਾ ਖੂਨ ਹੈ। ਹਾਂ, ਇਹ ਪੱਕੀ ਗੱਲ ਹੈ ਕਿ ਇਹਨਾਂ ਅੰਦਰ ਬਾਪੂ ਬਾਦਲ ਦਾ ਖੂਨ ਹੈ। ਬਾਪੂ ਬਾਦਲ ਹੀ ਹੈ ਜਿਹਨੇ ਦੱਸਿਆ ਪਹਿਲਾਂ ਅਕਾਲੀ ਦਲ ਖਤਮ ਕੀਤਾ। ਬਾਪੂ ਬਾਦਲ ਨੇ ਪਹਿਲਾਂ ਬੜੇ ਬੜੇ ਲੀਡਰ ਜਿਹੜੇ ਤਲਵੰਡੀ ਟੌਹੜੇ ਅੱਗੇ ਸਾਰੇ ਨੁੱਕਰੇ ਲਾਤੇ। ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿਉਂਕਿ ਖੂਨ ਤੁਹਾਡੇ 'ਚ ਹੈ। ਬਾਪੂ ਬਾਦਲ ਹੀ ਹੈ ਜਿਹੜਾ ਕਦੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਆਪ ਇਨਕਾਰੀ ਹੋਇਆ ਸੀ। ਹੁਣ ਤੁਸੀਂ ਉਸੇ ਰਾਹ ਤੇ ਚੱਲ ਕੇ ਅਕਾਲ ਤਖਤ ਸਾਹਿਬ ਤੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫੇਰ ਅਕਾਲ ਤਖਤ ਦਾ ਤੁਸੀਂ ਜਿਹੜਾ ਉਹਨੂੰ ਵੰਗਾਰਦੇ ਹੋ, ਤੁਹਾਡਾ ਕਦੀ ਭਲਾ ਨਹੀਂ ਹੋਣਾ। ਬਾਪੂ ਬਾਦਲ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਬਾਪੂ ਪੰਜਾਬ ਬਾਦਲ ਨੇ ਪੰਜਾਬ ਨੂੰ ਲੁੱਟਿਆ, ਤੁਸੀਂ ਵੀ ਲੁੱਟ ਰਹੇ ਹੋ, ਉਹਦੀਆਂ ਨੀਤੀਆਂ ਤੇ ਚੱਲ ਰਹੇ ਹੋ। ਜੋ ਤੁਹਾਡੇ ਬਾਪ ਦੀਆਂ ਨੀਤੀਆਂ, ਤੁਸੀਂ ਉਹਨਾਂ ਨੀਤੀਆਂ ਨੂੰ ਹੀ ਲਾਗੂ ਕਰ ਰਹੇ ਹੋ, ਕੋਈ ਵੱਖਰੀਆਂ ਨਹੀਂ ਕਰ ਰਹੇ। ਇਸ ਕਰਕੇ ਜੋ ਬਾਪੂ ਬਾਦਲ ਨੇ ਕੀਤਾ, ਉਹ ਜਰਾ ਸੋਚਿਆ ਕਰੋ ਕਿ ਕੀਤਾ ਕੀ ਪੰਜਾਬ ਲਈ ਉਹਨਾਂ ਨੇ। ਪੰਜਾਬ ਨੂੰ ਇੱਥੋਂ ਤੱਕ ਪਹੁੰਚਾਉਣ ਵਾਲੇ ਕੌਣ ਨੇ? ਪੰਜ ਵਾਰ ਮੁੱਖ ਮੰਤਰੀ ਬਣੇ ਜਿਹੜੇ। ਇਸ ਕਰਕੇ ਤੁਹਾਡੇ ਅੰਦਰ ਖੂਨ ਕਿਹਦਾ ਕਿਹਦਾ ਨਹੀਂ। ਕਦੀ ਤੁਸੀਂ ਕਹਿੰਦੇ ਮੇਰੇ ਬਾਦਲ ਸਾਹਿਬ ਮੇਰੇ ਬਾਪ ਸਮਾਨ ਹੈ, ਕਦੀ ਤੁਸੀਂ ਕਹਿੰਦੇ ਮੇਰੇ ਖੂਨ ਆ, ਖੂਨ ਤੁਹਾਡੇ ਠੀਕ ਹੈ, ਉਹੀ ਕੰਮ ਕਰ ਰਹੇ ਹੋ ਤੁਸੀਂ ਜੋ ਕਰਦੇ ਸੀਗੇ, ਉਹੀ ਕੰਮ ਤੁਸੀਂ ਅੱਜ ਸ਼ੁਰੂ ਕੀਤੇ, ਉਹੀ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀਗਾ? ਪੰਜਾਬ ਦੇ ਹਾਲਾਤ ਖਰਾਬ ਕਰਾਏ, ਪੰਜਾਬ ਦੇ ਮੁੰਡਿਆਂ ਨੂੰ, ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਜੀਵੇ ਬਣਾ ਕੇ ਉਹਨਾਂ ਦੇ ਹੱਥਾਂ 'ਚ ਹਥਿਆਰ ਫੜਾਏ, ਆਪਣੇ ਬੱਚੇ ਤੁਹਾਨੂੰ ਤੇ ਆਪਣੇ ਭਤੀਜੇ ਨੂੰ ਪੜ੍ਹਨ ਬਾਹਰਲੇ ਦੇਸ਼ਾਂ 'ਚ ਭੇਜਤਾ। ਆਪ ਬਚ ਗਏ, ਪੰਜਾਬ ਦੇ ਪੁੱਤ ਜਿਹੜੇ ਉਹ ਮਰ ਗਏ ਸਰ। ਪੰਜਾਬ ਦੇ ਪੁੱਤਾਂ ਨੂੰ ਕਿਹੜੇ ਰਾਹ ਪਾਇਆ ਸੀ? ਉਸੇ ਰਾਹ ਹੁਣ ਤੁਸੀਂ ਪਾਉਣਾ ਚਾਹੁੰਦੇ ਹੋ। ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ ਤੁਸੀਂ ਕਰ ਰਹੇ ਹੋ, ਇਹ ਪੰਜਾਬ 'ਚ ਨਹੀਂ ਕਰਨ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋ ਜਾਵੇ। ਅਸੀਂ ਇਹਦੀ ਲੜਾਈ ਲੜਾਂਗੇ। ਅਸੀਂ ਗੈਂਗਸਟਰਾਂ ਨੂੰ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਅਮਨ ਕਾਨੂੰਨ ਭੰਗ ਨਹੀਂ ਕਰਨ ਦਿਆਂਗੇ ਔਰ ਜਿਹੜਾ ਬੰਦਾ ਉਹਨਾਂ ਨੂੰ ਸ਼ੈਲਟਰ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਨੂੰ ਕਿਤੇ ਇੰਨਾ ਕਮਜ਼ੋਰ ਨਾ ਸਮਝੋ ਕਿ ਜੋ ਤੁਸੀਂ ਕਹੋਗੇ ਉਹ ਹੋਊਗਾ। ਪੰਜਾਬ ਇੰਨਾ ਕਦੀ ਵੀ ਕਮਜ਼ੋਰ ਨਹੀਂ। ਪੰਜਾਬ ਹਮੇਸ਼ਾ ਲੜਦਾ ਰਿਹਾ, ਲੜਦਾ ਰਹੂਗਾ। ਪੰਜਾਬ ਸਰ ਨਾ ਕਿਸੇ ਕੋਲੋਂ ਕਦੀ ਦੱਬਿਆ, ਨਾ ਦੱਬਿਆ ਜਾਣਾ। ਤੁਸੀਂ ਇੰਨੇ ਕਾਹਲੇ ਪਏ ਹੋ ਹੁਣ, ਜਿੱਦਾਂ ਇੰਨਾ ਲੰਮਾ ਸਮਾਂ ਪਹਿਲਾਂ ਉਹ ਤੁਹਾਡੇ ਬਾਪੂ ਨੇ ਪੰਥ ਜਿਹੜਾ ਸੀ ਉਹ ਬੀਜੇਪੀ ਦੇ ਮੰਜੇ ਥੱਲੇ ਦੇ ਛੱਡਿਆ, ਹੁਣ ਤੁਸੀਂ ਲੱਗੇ ਹੋ ਵੀ ਜਲਦੀ ਨਾਲ ਕਿਦਾਂ ਬੀਜੇਪੀ ਕੋਲ ਚੱਲ ਜਾ ਵੋਟਾਂ ਵਧਾ ਕੇ ਆਪਣੀ। ਸਰ, ਇੱਦਾਂ ਜੋ ਮਰਜ਼ੀ ਕਰੋ, ਇਹ ਤੁਹਾਡਾ ਹੈ, ਪਰ ਇਦਾਂ ਨਹੀਂ ਹੈ ਕਿ ਤੁਸੀਂ ਪੰਜਾਬ ਨੂੰ ਬਰਬਾਦ ਕਰ ਦੋਗੇ। ਸੱਤਾ ਦੇ ਵਾਸਤੇ ਲੋਕਾਂ ਦੇ ਪੁੱਤਾਂ ਨੂੰ ਗੈਂਗਸਟਰ ਨਹੀਂ ਬਣਨ ਦਿਆਂਗੇ। ਲੋਕਾਂ ਦੇ ਪੁੱਤਾਂ ਨੂੰ ਨੌਕਰੀਆਂ ਦੇਊਗੀ ਸਾਡੀ ਸਰਕਾਰ। ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਦੇ ਕੇ ਸੈੱਟ ਕਰੂਗੀ, ਕਾਰੋਬਾਰਾਂ ਸੈੱਟ ਕਰੂਗੀ। ਪਰ ਜਿਹੜੀ ਲੀਹ ਤੁਸੀਂ ਤੁਰੇ ਹੋ, ਇਹ ਸਰ ਭੁੱਲ ਜਾਓ। ਲੋਕਾਂ ਲਈ ਟੋਏ ਪੁੱਟ ਰਹੇ ਹੋ, ਟੋਏ ਤਾਂ ਤੁਹਾਡੇ ਲਈ ਪੁੱਟੇ ਜਾਣੇ ਆ। ਬਹੁਤ ਪੰਜਾਬ ਬਰਬਾਦ ਹੋ ਗਿਆ ਤੁਹਾਡੀਆਂ ਨੀਤੀਆਂ ਕਰਕੇ। ਕਿੰਨੇ ਕਿੰਨੇ ਵੱਡੇ ਅਕਾਲੀ ਇਸੇ ਕਰਕੇ ਛੱਡ ਕੇ ਘਰੀਂ ਬਹਿ ਗਏ, ਕਿਉਂਕਿ ਤੁਹਾਡੀਆਂ ਨੀਤੀਆਂ, ਤੁਹਾਡਾ ਬੋਲਚਾਲ, ਤੁਹਾਡਾ ਦਾਬਾ ਮਾਰਨਾ, ਅਕਾਲੀ ਦਲ ਦਾ ਨੁਕਸਾਨ ਹੋਇਆ, ਪੰਜਾਬ ਦਾ ਵੀ ਤੁਸੀਂ ਨੁਕਸਾਨ ਕਰ ਰਹੇ ਹੋ। ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਸਿਆਣਪ ਦੇ ਨਾਲ ਆਪਣੀਆਂ ਸਟੇਟਮੈਂਟਾਂ ਜਿਹੜੀਆਂ ਸੁਧਾਰੋ। ਕੋਈ ਤੁਹਾਡੇ ਕੋਲ ਡਰਨ ਵਾਲਾ ਨਹੀਂ ਸਰ। ਜਿੰਨੇ ਮਰਜ਼ੀ ਗੈਂਗਸਟਰਾਂ ਦੀ ਪੋਲਿਟਿਕਸ ਕਰ ਲਓ, ਜਿੰਨੇ ਮਰਜ਼ੀ ਸਿਆਸਤ 'ਚ ਰਹੋ, ਪਰ ਨਹੀਂ, ਪੰਜਾਬ ਦੇ ਲੋਕ ਨਹੀਂ ਮੰਨਣਗੇ, ਭਾਵੇਂ ਜੋ ਮਰਜ਼ੀ ਹੋਵੇ। ਇਹ ਮੈਂ ਮਤਲਬ ਜਿਹੜਾ ਕਹਿਣਾ ਚਾਹੁੰਦਾ ਸੀ ਤੁਹਾਡੇ ਰਾਹੀਂ, ਕਿਉਂਕਿ ਉਹਨਾਂ ਨੇ ਕੱਲ੍ਹ ਜਿਹੜੀ ਉਹਨਾਂ ਦੀ ਭਾਸ਼ਾ ਸੀਗੀ, ਉਹ ਮੈਂ ਫਿਰ ਤੁਹਾਨੂੰ ਕਹਿਣਾ ਕਿ ਮੈਂ ਸਮਝਦਾ ਕਿ ਗੈਂਗਸਟਰਾਂ ਦੇ ਵਿੱਚ ਰਹਿ ਕੇ ਬਾਦਲ ਜੀ ਦੀ, ਸੁਖਬੀਰ ਜੀ ਦੀ ਆਪਣੀ ਭਾਸ਼ਾ ਵੀ ਉਦਾਂ ਦੀ ਹੋ ਗਈ, ਆਪਣਾ ਬਾਡੀ ਲੈਂਗੁਏਜ ਵੀ ਉਦਾਂ ਦੀ ਹੋ ਗਈ।
ਪਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿ ਅਕਾਲੀ ਦਲ ਨੇ ਜਿਹੜਾ ਉਮੀਦਵਾਰ ਖੜਾ ਕੀਤਾ ਸੀ, ਉਸ ਦੇ ਵਿੱਚ ਵੀ ਗੈਂਗਸਟਰਵਾਦ ਦੀ ਅ, ਜਿਹੜਾ ਵਾ ਫੋਨ ਕਾਲ ਆਈਆਂ ਬਹੁਤ ਸਾਰੇ ਲੋਕਾਂ ਨੂੰ ਜਿਸ
ਨਹੀਂ ਜੀ, ਉਹੀ ਮੈਂ ਕਹਿ ਰਿਹਾ ਨਾ, ਉਹੀ ਮੈਂ ਕਹਿ ਰਿਹਾ ਕਿ ਪੋਲਿਟਿਕਸ ਦੇ ਅੰਦਰ ਮਤਲਬ ਗੈਂਗਸਟਰਾਂ ਨੂੰ ਸੁਖਬੀਰ ਹੋਣੀਂ ਲਿਆ ਰਹੇ। ਮੈਂ ਉਹੀ ਗੱਲ ਕਹਿ ਰਿਹਾ, ਉੱਥੇ ਸ਼ੁਰੂ ਹੋਈ ਹੈ ਗੱਲ। ਉਹੀ ਗੱਲ ਕਹਿ ਰਿਹਾ ਕਿ ਜੋ ਕੁਝ ਹੋਇਆ, ਜੋ ਡਰਾਇਆ ਧਮਕਾਇਆ ਗਿਆ, ਸਭ ਕੁਝ ਉਹ ਤੇ ਆਲਰੇਡੀ ਚਲੋ ਪਹਿਲਾਂ ਆਪਾਂ ਕਹਿ ਚੁੱਕੇ ਹਾਂ। ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀ ਆਪਣੀ ਬਾਡੀ ਲੈਂਗੁਏਜ ਜਿਹੜੀ, ਆਪਣੀ ਭਾਸ਼ਾ ਜਿਹੜੀ, ਉਹ ਉਦਾਂ ਦੀ ਹੋਊਗੀ ਜਿੱਦਾਂ ਗੈਂਗਸਟਰ ਦੀ।
ਜਾਂਚ ਦੀ ਵੀ ਮੰਗ ਕੀਤੀ ਤੁਸੀਂ ਕਿ ਜਿਸ ਤਰੀਕੇ ਨਾਲ ਤਰਨਤਾਰਨ ਦੇ ਵਿੱਚ।
ਬਿਲਕੁਲ ਹਰ ਤਰ੍ਹਾਂ ਦੀ ਜਾਂਚ ਹੋਣੀ ਚਾਹੀਦੀ ਹੈ। ਜਿਸ ਵੀ ਬੰਦੇ ਦੇ ਗੈਂਗਸਟਰਾਂ ਨਾਲ ਸੰਬੰਧ ਹੈ, ਜਿਹੜੇ ਬੰਦੇ ਟਿਕਟਾਂ ਦੇ ਰਹੇ ਆ, ਲੈ ਕੇ ਆ ਰਹੇ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਧਾਲੀਵਾਲ ਸਾਹਿਬ, ਕਾਫੀ ਸ਼ਿਕਾਇਤਾਂ ਵੀ ਹੋਈਆਂ ਸੀ ਕਿ ਤੁਹਾਡੀ ਪਾਰਟੀ ਦੇ ਇਲਜ਼ਾਮ ਲੱਗੇ ਸੀ ਧੱਕੇਸ਼ਾਹੀ। ਅੱਜ ਡੀਜੀਪੀ ਨੂੰ ਤਲਬ ਕੀਤਾ ਚੋਣ ਕਮਿਸ਼ਨ ਨੇ ਪੱਚੀ ਨਵੰਬਰ ਨੂੰ ਲੈ ਕੇ।
ਉਹਦੇ ਲਈ ਉਹਦੇ ਮੈਨੂੰ ਪਤਾ, ਕਿਉਂਕਿ ਉਹ ਤਾਂ ਉਹਨਾਂ ਦਾ ਪ੍ਰਬੰਧਕੀ ਇਸ਼ੂ ਆ, ਉਹ ਸਾਡਾ ਕੋਈ ਇਸ਼ੂ ਨਹੀਂਗਾ, ਕਾਹਦੇ ਲਈ ਕੀਤਾ, ਕਦੇ ਲਈ ਨਹੀਂ ਕੀਤਾ। ਪਰ ਮੈਂ ਤੇ ਤੁਹਾਨੂੰ ਇਹ ਕਹਿ ਰਿਹਾ ਕਿ ਜਿੱਥੇ ਦਾਬੇ ਮਾਰੇ ਗਏ, ਜਿੱਥੇ ਦੂਜੇ ਪਾਰਟੀ ਦਾ ਬੂਥ ਨਹੀਂ ਲੱਗਣ ਦਿੱਤਾ ਗਿਆ, ਅਸੀਂ ਤਾਂ ਉਹ ਗੱਲ ਕਹਿ ਰਹੇ ਪਿਛਲੇ ਤਿੰਨ ਦਿਨ ਤੋਂ ਕਿ ਉਹਦੀ ਪੜਤਾਲ ਕਰੋ। ਸਮਝਦੇ ਨਹੀਂ ਗੱਲ? ਇਸ ਕਰਕੇ ਮੇਰੀ ਤੇ ਬੇਨਤੀ ਹੈ ਕਿ ਗੈਂਗਸਟਰ ਅਕਾਲੀ ਦਲ ਦੀ ਛਤਰ ਛਾਇਆ ਹੇਠ ਪੰਜਾਬ ਦੀ ਸਿਆਸਤ ਕਰਨਗੇ, ਉਹ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ।
ਅਕਾਲੀ ਦਲ ਕਹਿੰਦਾ ਵੀ ਗੈ- ਜਿਹੜਾ ਹੈਗਾ ਆ ਪੋਲੀਟੀਕਲ ਵੈਂਡੇਟਾ ਦੇ ਤਹਿਤ ਜਿਹੜੇ ਜਿਹੜੇ ਤਰਨਤਾਰਨ ਤੋਂ ਚੋਣਾਂ ਲੜੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਨੂੰ ਦਬਾਇਆ ਜਾ ਰਿਹਾ, ਉਹਦੇ ਕਹਿਣਾ ਚਾਹੁੰਦੇ?
ਕੁਛ ਨਹੀਂ ਹੈ, ਸਭ ਝੂਠ।
ਹੂੰ
ਜਿਹੜੇ ਬੰਦਿਆਂ ਨੇ ਬੂਥ ਨਹੀਂ ਲੱਗਣ ਦਿੱਤੇ, ਜਿਹੜੇ ਬੰਦਿਆਂ ਦਾ ਕੋਈ ਗੁਨਾਹ ਹੋਊਗਾ, ਉਹਨਾਂ ਦਾ ਹੋਊਗਾ। ਏਦਾਂ ਦੀ ਕੋਈ ਗੱਲ ਨਹੀਂ, ਕੁੱਤੇ ਤੁਸੀਂ ਜਾ ਕੇ ਆਪ ਕੋਲ ਗੱਲ ਕਰੋ।
ਹੂੰ
ਉਹਨਾਂ ਨੇ ਕਹਿਣਾ ਨਹੀਂ, ਤੁਸੀਂ ਮੀਡੀਆ ਆਜ਼ਾਦ ਹੈ ਯਾਰ, ਆਪ ਜਾ ਕੇ ਦੇਖੋ ਹੋਇਆ ਹੋਵੇ।
ਹੂੰ।
ਸਮਝੇ ਕਿ ਨਹੀਂ ਗੱਲ? ਸਾਡੀ ਤਾਂ ਮਤਲਬ ਇਹ ਆ ਕਿ ਤੁਸੀਂ ਯਾਰ ਕਿਹੜੇ ਪਾਸੇ ਪੰਜਾਬ ਨੂੰ ਤੋੜ, ਤੁਸੀਂ ਪੰਜਾਬ ਨੂੰ ਫਿਰ ਉਹਨਾਂ ਦੀ ਧੱਕ ਰਹੇ ਹੋ ਜਿਹੜੀ ਖਾਈ ਤੋਂ ਨਿਕਲੇ ਸੀ।
ਸੈਂਟਰ ਦਾ ਕੀ ਦਾ ਮਿਸ਼ਨ।
ਇਹਨਾਂ ਦਾ ਤਾਂ ਕੋਈ ਗਿਆ ਨਹੀਂ। ਇਹਨਾਂ ਤੋਂ ਹੋਟਲ ਬਣਾ ਲਏ, ਬੱਸਾਂ ਬਣਾ ਲਈਆਂ, ਪਲਾਟ ਬਣਾ ਲਏ, ਪੰਜਾਬ ਲੁੱਟ ਕੇ ਖਾ ਗਏ। ਪੰਜਾਬ ਚ ਮਾਮਾ ਦੇ ਪੁੱਤ ਚੱਲ ਗਏ ਯਾਰ।
ਸੁਖਜਿੰਦਰ ਰੰਧਾਵਾ ਜੀ ਨੂੰ ਧਮਕੀ ਆਈ ਹੈ ਗੈਂਗਸਟਰਾਂ ਵੱਲੋਂ, ਇੱਕ ਗਰੁੱਪ ਬਣਾਇਆ ਗਿਆ ਬਕਾਇਦਾ।
ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਧਮਕੀ ਆਈ ਹੈ, ਹੋਰ ਕਲਾਕਾਰ ਨੂੰ ਵੀ।
ਨਹੀਂ ਕੋਈ ਜਿਹੜਾ ਮਤਲਬ ਜੇ ਕੋਈ ਧਮਕੀ ਦਿੰਦਾ ਤੇ ਉਹ ਏਦਾਂ ਨਹੀਂ ਹੈ ਕਿ ਕਿਸੇ ਨੂੰ ਮਾਫ ਕਰਾਂਗੇ। ਜਿਹੜਾ ਵੀ ਬੰਦਾ, ਸੁਣੋ, ਜਿਹੜਾ ਵੀ ਬੰਦਾ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰੂ, ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕਰੂ, ਚਾਹੇ ਉਹ ਗੈਂਗਸਟਰ ਹੈ ਚਾਹੇ ਕੋਈ ਵੀ ਹੈ, ਉਸ ਬੰਦੇ ਦੇ ਖਿਲਾਫ ਸਰਕਾਰ ਡਟ ਕੇ ਜਿਹੜੀ ਕਾਰਵਾਈ ਕਰੂ।
ਬਿਸ਼ਨੋਈ ਵੱਲੋਂ ਇੱਕ ਗੈਂਗ ਬਣਾਇਆ ਬਣਾਇਆ ਗਿਆ, WhatsApp group ਬਣਾਇਆ, ਉਹਦੇ ਵਿੱਚ ਬੰਦੇ ਨੂੰ ਸ਼ਾਮਲ ਕਰਕੇ ਉਹ 'ਚ ਧਮਕੀ ਦਿੱਤੀ ਜਾ ਰਹੀ ਹੈ।
ਆਦੀ ਉਹੀ ਮੈਂ ਕਹਿ ਰਿਹਾ, ਕੋਈ ਨਹੀਂ, ਉਹਦੀ ਵੀ ਛਾਨਬੀਨ ਹੋਊਗੀ, ਕਰਦੀ ਹੈ ਸਰਕਾਰ, ਕੋਈ ਗੱਲ ਨਹੀਂ, ਪਰ ਇਹ ਅਸੀਂ ਕਿਸੇ ਨੂੰ ਬਰਦਾਸ਼ਤ ਨਹੀਂ ਕਰਾਂਗੇ ਭਾਵੇਂ। ਅਜੇ ਪਤਾ ਕਰ ਲੈਂਦੇ, ਫਿਰ ਉੱਤੇ ਕਮੈਂਟ ਕਰਾਂਗੇ।
ਠੀਕ।